ਜੋ ਟੈਸਟ ਹੁੰਦੇ ਨੇ, ਕੋਈ ਚੀਜ਼ਾਂ ਉਹਨਾਂ ਨੂੰ ਅੰਦਰੋਂ ਪਾ ਕੇ ਸਕੈਨ ਕਰਕੇ ਉਹ ਰਿਪੋਰਟ ਆਉਂਦੀ ਹੈ। ਹੁਣ ਉੱਥੇ ਭੈਣ ਚੋ ਡਾਕਟਰ ਖੜੇ ਨੇ ਯਾਰ, 36-36 ਘੰਟੇ ਡਿਊਟੀ ਹੈ ਉਹਨਾਂ ਦੀ, ਕੁੜੀਆਂ ਦੀ। ਕੁੜੀਆਂ ਦੀ ਤਾਂ ਰਾਤ ਨੂੰ ਡਿਊਟੀ ਚਾਹੀਦੀ ਹੈਗੀ, ਚਾਹੇ ਹਸਪੀਟਲ ਹੈ ਚਾਹੇ ਕਿਤੇ ਵੀ ਹੈ। ਜ਼ਰੂਰੀ ਨਹੀਂ ਹੈਗਾ ਵੀ ਰੇਪ ਹੋਣਾ ਹੀ ਬੜਾ ਵੱਡਾ ਅਪਰਾਧ ਆ। ਭੈਣ ਚੋਦ ਦਾ ਹੋਰ ਵੀ ਕੁੜੀਆਂ ਨੂੰ ਛੇੜਖਾਨੀ, ਬਹੁਤ ਹਰਾਸਮੈਂਟ ਕੀਤਾ ਜਾਂਦਾ। ਪਰ ਬਹੁਤ ਡਾਕਟਰ ਸਿਰੇ ਦੇ ਫੁੱਦੂ ਵੀ ਨੇ। ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦਾ। ਹੁਣ ਉਹ ਲੈਬ ਦੇ ਵਿੱਚ ਜਾਣਾ, ਕੁੜੀ ਦੇ ਕੱਪੜੇ ਲਹਾਉਣਗੇ ਭੈਣ ਚੋਦਾ। ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਹਸਪੀਟਲਾਂ ਦੇ ਵਿੱਚ ਹੈ। ਦੇਖੋ ਵੀ ਜਿੱਥੇ ਕੁੜੀ ਦਾ ਚੈੱਕਅਪ ਹੁੰਦਾ, ਕੁੜੀ ਦਾ ਇਹ ਟਰੀਟਮੈਂਟ ਹੁੰਦਾ, ਵੀ ਉੱਥੇ ਭੈਣ ਚੋਦ ਮੁੰਡਿਆਂ ਦਾ ਕੀ ਕੰਮ, ਉੱਥੇ ਡਾਕਟਰਾਂ ਦਾ ਮੁੰਡੇ ਮੇਲ ਦਾ ਕੀ ਕੰਮ? ਉੱਥੇ ਕੁੜੀਆਂ 'ਚ ਅਨਪੜ੍ਹ ਬੰਦੇ ਹੁੰਦੇ ਨੇ, ਕੁੜੀ ਨੂੰ ਜਾ ਕੇ ਅੰਦਰ ਲੈ ਜਾਂਦੇ ਨੇ। ਵਿਚਾਰੀ ਕੁੜੀ ਆਪਦੇ ਪਿਓ ਨੂੰ ਜਾ ਕੇ ਕੀ ਦੱਸੂ? ਕੁੜੀ ਆਪਦੇ ਭਾਈ ਨੂੰ ਆ ਕੇ ਕੀ ਦੱਸੂਗੀ ਵੀ ਮੇਰੇ ਨਾਲ ਅੰਦਰ ਕੀ ਹੋਇਆ? ਮੇਰੇ ਨਾਲ ਚੱਲੋ, ਆਓ ਮੇਰੇ ਨਾਲ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ। ਆਪਾਂ ਐਂ ਕਰਾਂਗੇ। ਡਾਕਟਰਾਂ ਦਾ ਕੀ ਕੰਮ ਭੈਣ ਚੋਦ? ਇਹ ਡਾਕਟਰ ਹੱਥ ਲਾਉਂਦੇ ਨੇ ਯਾਰ ਭੈਣ ਚੋਦ, ਪੂਰੀਆਂ ਫੀਲਿੰਗਾਂ ਲੈਂਦੇ ਨੇ। ਇਹ ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਚੱਲਦਾ ਭੈਣ ਚੋਦ। 50-60% ਡਾਕਟਰ ਪੂਰੇ ਲੁੱਚੇ ਨੇ ਯਾਰ, ਪੂਰੇ ਸਿਰੇ ਦੇ। ਆਪਣੇ ਪੰਜਾਬ ਦੇ ਵਿੱਚ ਡੇਲੀ 1000 10,000 ਕੁੜੀ ਦਾ ਰੇਪ ਹੋ ਰਿਹਾ ਭੈਣ ਚੋਦ, ਛੇੜਛਾੜ ਕਰੀ ਜਾਂਦੇ ਨੇ ਮੁੰਡੇ ਯਾਰ। ਹਸਪੀਟਲਾਂ ਦੇ ਵਿੱਚ ਸ਼ਰੇਆਮ ਧੱਕਾ ਹੋਈ ਜਾਂਦਾ ਭੈਣ ਚੋਦ ਦਾ, ਕੋਈ ਬੋਲਦੇ ਨਹੀਂਗਾ।
ਬਾਈ ਜੀ, ਲੋਕਾਂ ਲਈ ਪ੍ਰੋਡਿਊਸਰ ਚੰਗਾ ਮਾੜਾ ਕਿੱਦਾਂ ਦੀ ਵੀਡੀਓ ਬਣਾਉਂਦਾ, ਇਹ ਗੱਲ ਇੱਕ ਵੱਖਰੀ ਆ, ਪਰ ਬਾਈ ਜੀ ਜਦੋਂ ਵੀ ਕੋਈ ਮੁੱਦਾ ਹੁੰਦਾ ਤੇ ਬਾਈ ਹਿੱਕ ਠੋਕ ਕੇ ਬੋਲਦਾ। ਬਾਈ ਜੀ, producer DXX ਨੇ ਆਪਣੇ ਵੀਡੀਓ ਪਾਈ ਹੈ ਇੱਕ ਸੋਸ਼ਲ ਮੀਡੀਆ ਅਕਾਊਂਟ ਤੇ, ਜਿਸ ਦੇ ਵਿੱਚ ਬਾਈ ਜੀ ਡਾਕਟਰ moumita ਬਾਰੇ ਗੱਲ ਕਰਦਾ ਕਿ ਜੋ ਵੀ ਇਹ ਕਾਂਡ ਹੋਇਆ, ਡਾਕਟਰ ਕੋਲਕਾਤਾ ਦੇ ਵਿੱਚ ਮਾਰੀ ਗਈ ਆ, ਗੈਂਗ ਰੇਪ ਹੋਇਆ। ਬਾਈ ਜੀ, ਬਾਈ ਬੋਲਿਆ, ਚਾਹੇ ਕਿੰਨਾ ਵੀ ਬਾਈ ਜੀ ਗਲਤ ਵੀਡੀਓ ਬਣਾਉਂਦਾ, ਗਲਤ ਆ, ਪਰ ਇਨਸਾਨ ਪਰ ਹਰ ਇੱਕ ਮੁੱਦੇ ਤੇ ਬੋਲਦਾ ਤੇ ਸਾਨੂੰ ਵੀ ਬਾਈ ਜੀ ਬੋਲਣਾ ਚਾਹੀਦਾ। ਕੀ ਕੀ ਗੱਲਬਾਤ ਬੋਲੀ ਆ producer DXX ਨੇ ਆਪਣੇ ਅਫੀਸ਼ੀਅਲ ਅਕਾਊਂਟ ਤੇ ਇੱਕ ਵੀਡੀਓ ਜਾਰੀ ਕਰਕੇ। ਆਹ ਵੀਡੀਓ ਨੂੰ ਦੇਖੋ ਤੇ ਬਾਈ ਜੀ ਸ਼ੇਅਰ ਕਰਿਓ ਤੇ ਤੁਸੀਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟਾਂ ਪਾਓ, ਵੀਡੀਓ ਪਾਓ, ਜਿਸ ਦੇ ਵਿੱਚ ਤੁਸੀਂ moumita ਬਾਰੇ ਬੋਲੋ ਕਿ ਇਸ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ, ਕੱਲ੍ਹ ਨੂੰ ਕਿਸੇ ਵੀ ਧੀ ਭੈਣ ਦੇ ਨਾਲ ਇਦਾਂ ਹੋ ਸਕਦਾ। ਸੁਣੋ ਕੀ ਬੋਲਿਆ producer DXX।
ਆ ਇੱਕ ਮੈਂ ਫੋਟੋ ਪਾਈ ਆ ਕੁੜੀ ਦੀ, ਬਹੁਤ ਮਾੜੀ ਖਬਰ ਆ। ਤੁਹਾਨੂੰ ਪਤਾ ਹੀ ਹੁਣ ਅੱਧਿਆਂ ਨੂੰ ਤਾਂ ਕਿ ਜਿਹੜੀ ਕੁੜੀ ਆ ਡਾਕਟਰ ਸੀ ਕਲਕੱਤੇ ਦੇ ਵਿੱਚ, ਇਹਦਾ ਰੇਪ ਹੋਇਆ। ਰੇਪ ਹੋਣ ਤੋਂ ਬਾਅਦ ਇਹ ਮਾਰ ਦਿੱਤੀ ਗਈ ਤੇ ਹਜੇ ਤੱਕ ਇੱਕ ਬੰਦਾ ਫੜਿਆ ਗਿਆ ਤੇ ਬਾਕੀ ਬੰਦੇ ਦਾ ਹਜੇ ਪਤਾ ਨਹੀਂ ਲੱਗਿਆ। ਉਹਦੀਆਂ ਲੱਤਾਂ ਪੈਰ ਤੋੜ ਦਿੱਤੇ ਗਏ ਰੇਪ ਕਰਨ ਤੋਂ ਬਾਅਦ। ਉਹਦੇ ਜਿਹੜੇ ਐਨਕਾਂ ਲੱਗੀਆਂ ਹੋਈਆਂ ਸੀਗੀਆਂ, ਉਹਦਾ ਐਨਕਾਂ ਦਾ ਕੰਚ ਉਹਦੀ ਅੱਖਾਂ ਦੇ ਵਿੱਚ ਧੱਸ ਗਿਆ, ਰੀੜ੍ਹ ਦੀ ਹੱਡੀ ਤੋੜ ਦਿੱਤੀ ਤੇ ਪੈਰ ਤੋੜ ਕੇ ਇੱਕ ਇੱਧਰਲੀ ਸਾਈਡ ਸੁੱਟਤਾ, ਇੱਕ ਇੱਧਰਲੀ ਸਾਈਡ ਸੁੱਟਤਾ ਤੇ ਪਤਾ ਨਹੀਂ ਕਿੰਨੀ ਕੁੱਟੀ ਮਾਰੀ, ਪਤਾ ਨਹੀਂ ਕਿੱਦਾਂ ਕਿੱਦਾਂ ਹੋਇਆ ਕਲਕੱਤਾ ਹਸਪੀਟਲ ਦੇ ਵਿੱਚ।
ਇਹ ਕਾਂਡ ਹੋਇਆ। ਤੇ ਦੇਖ ਲਓ ਆਪੇ ਕੁੜੀਆਂ ਵਿਚਾਰੀਆਂ ਕੀ ਕਰਨਗੀਆਂ, ਪੜ੍ਹ ਕੇ ਡਾਕਟਰ ਬਣ ਗਈਆਂ, ਹੌਸਪੀਟਲ 'ਚ ਕੋਈ ਸਿਕਿਉਰਿਟੀ ਗਾਰਡ ਨਹੀਂ, ਕੋਈ ਉਹਨਾਂ ਦੀ ਨਿਗਰਾਨੀ ਵਾਸਤੇ ਨਹੀਂ। 36 ਘੰਟੇ ਜੋਬ ਕਰਨ ਤੋਂ ਬਾਅਦ ਉਹ ਸੁੱਤੀ ਸੀ ਵਿਚਾਰੀ। 36 36 ਘੰਟੇ ਡਿਊਟੀ ਹੈ ਉਹਨਾਂ ਦੀ ਕੁੜੀਆਂ ਦੀ। ਕੁੜੀਆਂ ਦੀ ਤਾਂ ਰਾਤ ਨੂੰ ਡਿਊਟੀ ਚਾਹੀਦੀ ਹੈਗੀ, ਚਾਹੇ ਹੌਸਪੀਟਲ ਹੈ ਚਾਹੇ ਕਿਤੇ ਵੀ ਹੈ, ਉੱਥੇ ਮੁੰਡੇ ਹੋਣ ਰਾਤ ਨੂੰ, ਕੁੜੀਆਂ ਦੀ ਡਿਊਟੀ ਦਿਨੇ ਦਿਨੇ ਚਾਹੀਦੀ ਹੈ, ਜਾਂ ਉੱਥੇ ਸਿਕਿਉਰਿਟੀ ਗਾਰਡ ਨੂੰ ਕੋਲੇ ਹੋਵੇ ਉਹਨਾਂ ਦਾ। ਕੋਈ ਪ੍ਰਬੰਧ ਨਹੀਂ ਹੈਗਾ। ਇਹ ਇਕੱਲੇ ਡਾਕਟਰ ਲਾਈਨ 'ਚ ਨਹੀਂ, ਹੋਰ ਸਾਰੀਆਂ ਲਾਈਨਾਂ ਦੇ ਵਿੱਚ ਕੁੜੀਆਂ ਬਹੁਤ ਤੰਗ ਨੇ, ਬਹੁਤ ਤੰਗ। ਕਈ ਕੁੜੀਆਂ ਵਿਚਾਰੀਆਂ ਦੱਸ ਦਿੰਦੀਆਂ ਨੇ, ਕਈ ਨਹੀਂ ਦੱਸਦੀਆਂ। ਜ਼ਰੂਰੀ ਨਹੀਂ ਹੈਗਾ ਵੀ ਰੇਪ ਹੋਣਾ ਹੀ ਬੜਾ ਵੱਡਾ ਅਪਰਾਧ ਆ ਭੈਣ ਚੋਦ ਦਾ, ਹੋਰ ਵੀ ਕੁੜੀਆਂ ਨੂੰ ਛੇੜਖਾਨੀ, ਬਹੁਤ ਹਰਾਸਮੈਂਟ ਕੀਤਾ ਜਾਂਦਾ, ਬਹੁਤ ਹਰਾਸਮੈਂਟ। ਤੁਹਾਨੂੰ ਮੈਂ ਘਟਨਾ ਦੱਸਦਾਗਾ, ਜਿਵੇਂ ਕਿ ਹੁਣ ਡਾਕਟਰ ਲਾਈਨ ਹੀ ਮੰਨ ਲਓ, ਠੀਕ ਹੈ, ਚਲੋ ਸਾਰੇ ਡਾਕਟਰ ਨਹੀਂ ਮਾੜੇ ਹੈਗੇ, ਬਹੁਤ ਡਾਕਟਰ ਵਧੀਆ ਵੀ ਨੇ, ਚੰਗੇ ਵੀ ਨੇ, ਪਰ ਬਹੁਤ ਡਾਕਟਰ ਸਿਰੇ ਦੇ ਫੁੱਦੂ ਵੀ ਨੇ। ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦਾ। ਜਿਹੜੇ ਡਾਕਟਰ ਬੰਦੇ ਨੇ, ਸਾਰੇ ਨਹੀਂ ਹੈਗੇ ਮਾੜੇ, ਪਰ ਮੈਂ ਤੁਹਾਨੂੰ ਕੁਛ ਕੁ ਇੱਦਾਂ ਦੇ ਡਾਕਟਰ ਦਿਖਾ ਦੂੰਗਾ ਪਟਿਆਲੇ, ਚੰਡੀਗੜ੍ਹ, ਲੁਧਿਆਣੇ, ਕਈ ਥਾਵਾਂ 'ਤੇ। ਜਿੱਦਾਂ ਕਿ ਕੁੜੀਆਂ ਨੂੰ ਵਿਚਾਰੀਆਂ ਨੂੰ ਬਹੁਤ ਪ੍ਰੋਬਲਮ ਚੱਲਦੀਆਂ, ਠੀਕ ਹੈ, ਪੀਰੀਅਡ ਹੋ ਗਏ, ਠੀਕ ਹੈ, ਵਰਜਾਇਨਾ ਦੇ ਵਿੱਚ ਕੋਈ ਹੋਰ ਦਿੱਕਤ ਆ ਗਈ, ਕਿਸੇ ਦੇ ਬੇਬੀ ਨਹੀਂ ਹੋ ਰਿਹਾ, ਕਿਉਂਕਿ ਉਹਨਾਂ ਦੇ ਟੈਸਟ ਹੁਣ ਡਾਕਟਰ ਕੋਲੇ ਵਗ ਗਏ, ਉਹ ਟੈਸਟ ਲਿਖ ਦਿੰਦੇ ਨੇ ਵੀ ਤੁਸੀਂ ਆਹ ਕੁੜੀਆਂ ਜਾ ਕੇ ਟੈਸਟ ਕਰਾ ਲਿਓ, ਠੀਕ ਆ। ਹੁਣ ਕੁੜੀਆਂ ਜਾ ਕੇ ਟੈਸਟ ਕਰਵਾਉਂਦੀਆਂ ਨੇ, ਗੁਪਤ ਪਾਰਟ ਦੇ ਜੋ ਟੈਸਟ ਹੁੰਦੇ ਨੇ, ਕੋਈ ਚੀਜ਼ਾਂ ਉਹਨਾਂ ਨੂੰ ਅੰਦਰੋਂ ਪਾ ਕੇ ਸਕੈਨ ਕਰਕੇ ਉਹ ਰਿਪੋਰਟ ਆਉਂਦੀ ਹੈ। ਹੁਣ ਉੱਥੇ ਭੈਣ ਚੋ ਡਾਕਟਰ ਖੜ੍ਹੇ ਨੇ ਯਾਰ, ਮੁੰਡੇ ਖੜ੍ਹੇ ਨੇ ਯਾਰ। ਹੁਣ ਉਹ ਲੈਬ ਦੇ ਵਿੱਚ ਜਾਣਾ, ਕੁੜੀ ਦੇ ਕੱਪੜੇ ਲਹਾਉਣਗੇ ਭੈਣ ਚੋ ਦਾ। ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਹੌਸਪੀਟਲਾਂ ਦੇ ਵਿੱਚ ਹੈ। ਲੋਕ ਕਰੀ ਜਾਣਗੇ ਸਾਨੂੰ ਦੇਖੋ ਕਿੱਥੇ ਹੋਈ ਜਾਂਦਾ, ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਹੀ ਹੋਈ ਜਾਂਦਾ। ਮੈਂ ਤੁਹਾਨੂੰ ਕਿੰਨੇ ਦਿਖਾ ਦੂੰਗਾ, ਤੁਸੀਂ ਜਾ ਕੇ ਦੇਖੋ ਵੀ ਜਿੱਥੇ ਕੁੜੀ ਦਾ ਚੈੱਕਅਪ ਹੁੰਦਾ, ਕੁੜੀ ਦਾ ਇਹ ਟਰੀਟਮੈਂਟ ਹੁੰਦਾ, ਵੀ ਉੱਥੇ ਭੈਣ ਚੋਦ ਮੁੰਡਿਆਂ ਦਾ ਕੀ ਕੰਮ, ਉੱਥੇ ਡਾਕਟਰਾਂ ਦਾ ਮੁੰਡੇ ਮੇਲ ਦਾ ਕੀ ਕੰਮ, ਉੱਥੇ ਕੁੜੀਆਂ ਚਾਹੀਦੀਆਂ ਨੇ, ਕੁੜੀਆਂ ਦਾ ਸਟਾਫ ਚਾਹੀਦਾ, ਡਾਕਟਰਨੀ ਚਾਹੀਦੀ ਹੈ। ਉੱਥੇ ਵਿਚਾਰੇ ਜਿਹੜੇ ਜਿਹੜੇ ਯਾਰ ਵਿਚਾਰੇ ਅਨਪੜ੍ਹ ਬੰਦੇ ਹੁੰਦੇ ਨੇ, ਕੁੜੀ ਨੂੰ ਜਾ ਕੇ ਅੰਦਰ ਲੈ ਜਾਂਦੇ ਨੇ। ਵਿਚਾਰੀ ਕੁੜੀ ਆਪਦੇ ਪਿਓ ਨੂੰ ਜਾ ਕੇ ਕੀ ਦੱਸੂ, ਕੁੜੀ ਆਪਦੇ ਭਾਈ ਨੂੰ ਆ ਕੇ ਕੀ ਦੱਸੂਗੀ ਵੀ ਮੇਰੇ ਨਾਲ ਅੰਦਰ ਕੀ ਹੋਇਆ। ਪੰਜਾਬ ਦੇ ਵਿੱਚ ਸ਼ਰੇਆਮ ਇਹ ਕੰਮ ਚੱਲ ਰਿਹਾ, ਪੂਰਾ ਧੱਕਾ ਚੱਲ ਰਿਹਾ। ਮੇਰੇ ਨਾਲ ਚੱਲੋ, ਆਓ ਮੇਰੇ ਨਾਲ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ। ਆਪਾਂ ਐਂ ਕਰਾਂਗੇ, ਇੱਕ ਕੁੜੀ ਨੂੰ ਲੈ ਕੇ ਚੱਲਾਂਗੇ ਆਪਾਂ ਨਾਲ, ਉਹਨੂੰ ਕਹਿ ਦਾਂਗੇ ਵੀ ਚੱਲ ਵੀ ਤੁਹਾਡਾ ਟੈਸਟ ਕਰੋ, ਤੁਸੀਂ ਦੇਖੋ। ਭੈਣ ਚੋਦ ਤੁਸੀਂ ਕਹਿਣਾ ਵੀ ਇਹ ਕੀ ਪੰਜਾਬ ਦੇ ਵਿੱਚ ਸ਼ਰੇਆਮ ਇਹ ਕੰਮ ਚੱਲੀ ਜਾਂਦਾ ਆਪਣੇ ਪੰਜਾਬ ਦੇ ਵਿੱਚ। ਤੇ ਜਦੋਂ ਇੱਦਾਂ ਦਾ ਚੈੱਕਅਪ ਹੁੰਦਾ ਤਾਂ ਕੁੜੀਆਂ ਨਾਲ ਕੌਣ ਜਾਂਦੇ ਨੇ ਯਾਰ? ਬੁੜੀਆਂ ਵਗ ਜਾਂਦੀਆਂ ਨੇ ਵਿਚਾਰੀਆਂ, ਬੁੜੀਆਂ ਨੂੰ ਬਾਹਰ ਖੜਾ ਦਿੰਦੇ ਨੇ, ਇੱਥੇ ਖੜ੍ਹ ਜਾ ਮਾਤਾ ਜੀ, ਅੰਦਰ ਚੈੱਕਅਪ ਕਰਦੇ ਨੇ ਯਾਰ। ਕਿਉਂ ਬਈ ਕੁੜੀਆਂ, ਜੇ ਤੁਸੀਂ ਬੁੜੀਆਂ ਨਾਲ ਜਾਂਦੀ ਹੋ, ਆਪਦੀ ਮੰਮੀ ਨਾਲ ਨਾਲ ਖੜਾਓ, ਨਾਲ ਖੜ੍ਹ ਕੇ ਕੋਲੇ ਖੜ੍ਹ ਕੇ ਚੈੱਕਅਪ ਕਰਾਓ। ਕੁੜੀਆਂ ਨੂੰ ਬੁਲਾਓ ਵੀ ਹਾਂ ਵੀ ਕੁੜੀਆਂ ਵੀ ਉਹਦੇ ਕੱਪੜੇ ਲਾਹੁਣ, ਕੁੜੀਆਂ ਚੈੱਕਅਪ ਕਰਨ ਬਈ ਮੁੰਡਿਆਂ ਦਾ ਕੀ ਕੰਮ ਬਈ, ਡਾਕਟਰਾਂ ਦਾ ਕੀ ਕੰਮ ਭੈਣ ਚੋਦ। ਇਹ ਡਾਕਟਰ ਹੱਥ ਲਾਉਂਦੇ ਨੇ ਯਾਰ ਭੈਣ ਚੋਦ, ਪੂਰੀਆਂ ਫੀਲਿੰਗਾਂ ਲੈਂਦੇ ਨੇ। ਕਿਹੜੇ ਭੈਣ ਚੋਦ ਸੱਚੇ ਸਵਿੱਤਰੇ ਨੇ ਭੈਣ ਚੋਦ।
ਤੇ ਜੇ ਤੁਸੀਂ ਬੰਦੇ ਜਾਂਦੇ ਹੋ, ਤੁਸੀਂ ਵੀ ਨਾਲ ਖੜੋ, ਠੀਕ ਹੈ? ਕੁੜੀਆਂ ਦੇ ਹਸਬੈਂਡ ਜਾਂਦੇ, ਤੁਸੀਂ ਨਾਲ ਖੜੋ। ਤੁਸੀਂ ਬੋਲਣ ਦਾ ਤੁਹਾਨੂੰ ਪੂਰਾ ਅਧਿਕਾਰ ਆ ਵੀ ਹਾਂ ਬਈ ਤੇਰਾ ਡਾਕਟਰ ਦਾ ਕੀ ਕੰਮ ਵੀ ਇੱਥੇ ਚੈੱਕਅਪ ਕਰਦਾ, ਕੁੜੀ ਆ ਕੇ ਚੈੱਕਅਪ ਕਰੇ। ਇਹ ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਚੱਲਦਾ ਭੈਣ ਚੋਦ। 50-60% ਡਾਕਟਰ ਪੂਰੇ ਲੁੱਚੇ ਨੇ ਯਾਰ, ਪੂਰੇ ਸਿਰੇ ਦੇ। ਪੂਰਾ ਚੈੱਕਅਪ ਕਰਨਗੇ, ਡਾਕਟਰ ਨੇ ਰਿਪੋਰਟ ਲਿਖ ਕੇ ਭੇਜਤੀ ਲੈਬ ਦੇ ਵਿੱਚ ਵੀ ਭਈ ਆਹ ਟੈਸਟ ਕਰਾ ਲਿਆ, ਹੁਣ ਤੇਰੀ ਬੱਚੇਦਾਨੀ 'ਚ ਨੁਕਸ ਆ, ਤੇਰੇ ਅੱਜ ਦਾ ਨੁਕਸ ਆ, ਕਿ ਪੀਰੀਅਡ ਨਹੀਂ ਆ ਰਹੇ, ਅੰਦਰ ਜ਼ਖਮ ਹੋ ਗਏ, ਬਹੁਤ ਦਿੱਕਤਾਂ ਨੇ ਕੁੜੀਆਂ ਨੂੰ। ਤਾਂ ਉਹਦੇ ਸਾਰੇ ਕੱਪੜੇ ਲਾਹ ਕੇ, ਟੈਲੀਸਕੋਪ ਪਾ ਕੇ ਜਾਂ ਕਈ ਚੀਜ਼ਾਂ ਪਾ ਕੇ ਉਹ ਚੈੱਕਅਪ ਕਰਦੇ ਨੇ। ਤਾਂ ਉੱਥੇ ਮੁੰਡੇ ਕਰ ਰਹੇ ਨੇ। ਬਈ ਮੁੰਡਿਆਂ ਦਾ ਕੀ ਕੰਮ? ਇਹ ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਚੱਲ ਰਿਹਾ। ਮੈਂ ਸਾਰੀ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਤੇ ਪ੍ਰਸ਼ਾਸਨ ਨੂੰ ਵੀ, ਵੀ ਜਿੱਥੇ ਕੁੜੀਆਂ ਦਾ ਇਦਾਂ ਦਾ ਟੈਸਟ ਹੁੰਦੇ ਨੇ, ਵੀ ਉੱਥੇ ਸਿਰਫ ਕੁੜੀਆਂ ਦਾ ਸਟਾਫ ਚਾਹੀਦਾ, ਮੁੰਡੇ ਉੱਥੇ ਅਲਾਉ ਨਹੀਂ ਚਾਹੀਦੇ। ਇਹ ਆਪਣੇ ਪੰਜਾਬ ਦੇ ਵਿੱਚ ਸ਼ਰੇਆਮ ਚੱਲੀ ਜਾਂਦਾ। ਤੁਸੀਂ ਚੱਲੋ ਮੇਰੇ ਨਾਲ ਤੇ ਮੇਰੇ ਨਾਲ ਜੁੜੋ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ। ਬਹੁਤ ਥਾਈਂ ਹੈ ਇਹ ਸਿਸਟਮ, ਬਹੁਤ ਥਾਈਂ। ਤੁਸੀਂ ਐ ਆਪਾਂ ਕੁੜੀ ਨੂੰ ਭੇਜਾਂਗੇ, ਤੁਸੀਂ ਜਾ ਕੇ ਦੇਖਿਓ, ਉੱਥੇ ਮੂਹਰੇ ਮੁੰਡੇ ਖੜੇ ਹੋਣਗੇ ਯਾਰ। ਆਪਣੇ ਪੰਜਾਬ ਦੇ ਵਿੱਚ ਇਹ ਰੇਪ ਤੋਂ ਵੱਡਾ ਹੀ ਕੰਮ ਹੈ। ਮੈਂ ਕਹਿੰਦਾ ਰੇਪ ਕੀ, ਆਪਣੇ ਪੰਜਾਬ ਦੇ ਵਿੱਚ ਡੇਲੀ 1000 10,000 ਕੁੜੀ ਦਾ ਰੇਪ ਹੋ ਰਿਹਾ ਭੈਣ ਚੋ, ਛੇੜਛਾੜ ਕਰੀ ਜਾਂਦੇ ਨੇ ਮੁੰਡੇ ਯਾਰ। ਹਸਪੀਟਲਾਂ ਦੇ ਵਿੱਚ ਸ਼ਰੇਆਮ ਧੱਕਾ ਹੋਈ ਜਾਂਦਾ ਭੈਣ ਚੋਦ ਦਾ, ਕੋਈ ਬੋਲਦੇ ਨਹੀਂਗਾ। ਵਿਚਾਰੀਆਂ ਕੁੜੀਆਂ ਆ ਕੇ ਘਰੇ ਆ ਜਾਂਦੀਆਂ ਨੇ, ਆਪਦੀ ਮਾਂ ਨੂੰ ਕੀ ਦੱਸਣ, ਆਪਦੇ ਪਿਓ ਨੂੰ ਕੀ ਦੱਸਣ, ਆਪਦੇ ਭਾਈ ਨੂੰ ਕੀ ਦੱਸਣ ਵੀ ਸਾਡੇ ਨਾਲ ਅੰਦਰ ਕੀ ਹੋਇਆ। ਬਹੁਤ ਕੁੜੀਆਂ ਦੱਸ ਦਿੰਦੀਆਂ ਨੇ ਵਿਚਾਰੀਆਂ, ਕਦੀਆਂ ਕੁੜੀਆਂ ਦੱਸਦੀਆਂ ਨਹੀਂ ਹੈਗੀਆਂ। ਮੇਰੇ ਨਾਲ ਚੱਲੋ, ਜਿਹੜਾ ਕਹਿੰਦਾ ਵੀ ਇਦਾਂ ਦਾ ਸਿਸਟਮ ਨਹੀਂ ਹੈਗਾ, ਮੈਂ ਦਿਖਾਊਂਗਾ, ਮੈਂ ਤੁਹਾਨੂੰ ਪ੍ਰੈਕਟੀਕਲ ਦਿਖਾਊਂਗਾ। ਸ਼ਰੇਆਮ ਚੱਲ ਰਿਹਾ, ਸ਼ਰੇਆਮ, ਕੋਈ ਬੋਲ ਨਹੀਂ ਰਿਹਾ ਭੈਣ ਦੀ ਪੁੱਤੀ। ਰੋਜ਼ ਹੀ ਤੁਸੀਂ ਕੁੜੀਆਂ ਤਾਂ ਡੇਲੀ ਛੇੜੀ ਜਾਂਦੇ ਨੇ, ਕੱਪੜੇ ਲਹਾ ਕੇ ਯਾਰ ਚੈੱਕਅਪ ਕਰੀ ਜਾਂਦੇ ਨੇ। ਬਹੁਤ ਡਿਪਾਰਟਮੈਂਟਾਂ ਦੇ ਵਿੱਚ ਇਦਾਂ ਬਾਬੇ, ਇਕੱਲੇ ਇਹ ਲਾਈਨ ਦੇ ਵਿੱਚ ਨਹੀਂ, ਬਹੁਤ ਡਿਪਾਰਟਮੈਂਟਾਂ ਦੇ ਵਿੱਚ ਬਾਬੇ। ਕੁੜੀਆਂ ਜਿਹੜੀਆਂ ਵਿਚਾਰੀਆਂ ਪੁਲਿਸ 'ਚ ਭਰਤੀ ਹੁੰਦੀਆਂ ਨੇ, ਉਹਨਾਂ ਨਾਲ ਵੀ ਬਹੁਤ ਥਾਈਂ ਹੁੰਦਾ ਇਦਾਂ ਧੱਕਾ, ਉਹ ਵਿਚਾਰੀਆਂ ਦੱਸਦੀਆਂ ਨਹੀਂ ਹੈਗੀਆਂ। ਬਹੁਤ ਡਿਪਾਰਟਮੈਂਟ ਨੇ, ਬਹੁਤ ਜ਼ਿਆਦਾ, ਜਿਨ੍ਹਾਂ ਦੇ ਵਿੱਚ ਸ਼ਰੇਆਮ ਕੁੜੀਆਂ ਨਾਲ ਧੱਕਾ ਹੋਈ ਜਾਂਦਾ, ਵਿਚਾਰੀਆਂ ਬਰਦਾਸ਼ਤ ਕਰੀ ਜਾਂਦੇ ਨੇ। ਘਰੇ ਆ ਉਹ ਜ਼ਿਆਦਾਤਰ ਆਪਦੇ ਬੁਆਏਫ੍ਰੈਂਡ ਨੂੰ ਦੱਸ ਦਿੰਦੀਆਂ ਨੇ। ਕਈ ਬੁਆਏਫ੍ਰੈਂਡ ਲੜ ਆਉਂਦੇ ਨੇ, ਫਿਰ ਗੱਲ ਵੱਧ ਜਾਂਦੀ ਹੈ, ਫਿਰ ਉਹ ਕਹਿੰਦਾ ਤੂੰ ਕੌਣ ਹੁੰਦਾ? ਵਿਚਾਰੀ ਘਰੇ ਦੱਸਦੀਆਂ ਨਹੀਂ ਕੁੜੀਆਂ ਵੀ ਮੈਂ ਘਰੇ ਦੱਸਤਾ ਵੀ ਮੇਰੇ ਨਾਲ ਐਂ ਹੋ ਰਿਹਾ ਹੈ। ਆਪਦੇ ਮਾਂ ਪਿਓ ਨੂੰ ਕਹਿਣਗੇ ਹਟ ਜਾ, ਘਰੇ ਬਹਿ ਜਾ ਬਸ। ਆਹ ਸਿਸਟਮ ਸ਼ਰੇਆਮ ਚੱਲੀ ਜਾਂਦਾ। 103 ਤੇ ਕਾਲ ਕਰ ਦਿਓ, 105 ਤੇ ਕਾਲ ਕਰ ਦਿਓ, ਲੌੜਾ ਕਰ ਦਿਓ, ਕਾਲ ਕਰ ਦੇਣਗੇ। ਉਹ ਕਹਿਣਗੇ ਹਾਂਜੀ ਤੁਹਾਡੇ ਮਾਂ ਪਿਓ ਨੂੰ ਤੁਹਾਡਾ ਆਧਾਰ ਕਾਰਡ ਲਾਓ ਤੇ ਫੈਮਿਲੀ ਨੂੰ ਲੈ ਕੇ ਆਓ। ਕਿਉਂ ਵੀ ਜੇ ਫੈਮਿਲੀ ਕੋਲੇ ਗੱਲ ਬਾਕੀ ਫਿਰ ਤਾਂ ਕੁੜੀ ਨੂੰ ਹਟਾ ਹੀ ਲੈਣਗੇ। ਕਾਲਜ ਜਾਂਦੀ ਆ, ਡੇਲੀ ਛੇੜੀ ਜਾਂਦੇ ਨੇ ਮੁੰਡੇ, ਜੇ ਘਰੇ ਦੱਸਣਗੇ ਉਹਨੂੰ ਘਰੇ ਬਹਿ ਕੇ ਪੜ੍ਹ ਲੈ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਸਿਸਟਮ ਨਹੀਂ ਚੱਲ ਰਿਹਾ ਆਪਣੇ।